ਨਵੇਂ ਸਾਲ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪੀਐਮ ਮੋਦੀ ਨੇ ਔਰਤਾਂ ਲਈ ਖਾਸ ਤੋਹਫੇ ਦਾ ਐਲਾਨ ਕੀਤਾ ਹੈ। ਇੱਕ ਨਵੀਂ ਐਲਆਈਸੀ ਸਕੀਮ ਜੋ ਔਰਤਾਂ ਨੂੰ ਸੱਤ ਹਜ਼ਾਰ ਰੁਪਏ ਦੀ ਮਹੀਨਾਵਾਰ ਆਮਦਨ ਦੇਵੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਹਿਲਾ ਸਸ਼ਕਤੀਕਰਨ ਅਤੇ ਵਿੱਤੀ ਸਮਾਵੇਸ਼ ਲਈ ਜੀਵਨ ਬੀਮਾ ਨਿਗਮ ਦੀ ਬੀਮਾ ਸਖੀ ਯੋਜਨਾ ਦੀ ਸ਼ੁਰੂਆਤ ਕੀਤੀ ਹੈ। ਜਾਣੋ ਇਸ ਸਕੀਮ ਨਾਲ ਔਰਤਾਂ ਨੂੰ ਕੀ ਮਿਲੇਗਾ ਫਾਇਦਾ। ਐਲਆਈਸੀ ਬੀਮਾ ਸਖੀ ਐਮਸੀਏ ਸਕੀਮ ਇੱਕ ਵਜ਼ੀਫਾ ਸਕੀਮ ਹੈ ਜੋ ਸਿਰਫ ਔਰਤਾਂ ਲਈ ਹੈ। ਇਸ ਦੀ ਮਿਆਦ ਤਿੰਨ ਸਾਲ ਹੈ। ਇਸ ਪਹਿਲਕਦਮੀ ਦੇ ਤਹਿਤ ਅਠਾਰਾਂ ਤੋਂ ਸੱਤਰ ਸਾਲ ਦੀ ਉਮਰ ਵਰਗ ਦੀਆਂ ਔਰਤਾਂ, ਜਿਨ੍ਹਾਂ ਨੇ ਦਸਵੀਂ ਜਮਾਤ ਪਾਸ ਕੀਤੀ ਹੈ, ਨੂੰ ਸਿਖਲਾਈ ਦਿੱਤੀ ਜਾਵੇਗੀ ਤਾਂ ਜੋ ਐਲਆਈਸੀ ਏਜੰਟ ਬਣ ਸਕਣ। ਐਲਆਈਸੀ ਦੀ ਬੀਮਾ ਸਾਖੀ ਐਮਸੀਏ ਸਕੀਮ ਤਿੰਨ ਸਾਲ ਦੀ ਵਜ਼ੀਫਾ ਮਿਆਦ ਦੇ ਨਾਲ ਸਿਰਫ ਔਰਤਾਂ ਲਈ ਇੱਕ ਸਕਾਲਰਸ਼ਿਪ ਸਕੀਮ ਹੈ। ਐਮਸੀਏ ਸਕੀਮ ਅਧੀਨ ਕਿਸੇ ਵੀ ਵਿਅਕਤੀ ਦੀ ਨਿਗਮ ਦੇ ਕਰਮਚਾਰੀ ਵਜੋਂ ਨਿਯੁਕਤੀ ਨੂੰ ਤਨਖਾਹ ਵਾਲੀ ਨਿਯੁਕਤੀ ਨਹੀਂ ਮੰਨਿਆ ਜਾਵੇਗਾ। ਅਰਜ਼ੀ ਦੀ ਮਿਤੀ ਤੇ ਘੱਟੋ ਘੱਟ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਹੈ। ਦਾਖਲੇ ਦੇ ਸਮੇਂ ਅਧਿਕਤਮ ਉਮਰ ਸੱਤਰ ਸਾਲ ਹੋਵੇਗੀ। ਘੱਟੋ ਘੱਟ ਯੋਗਤਾ ਦਸਵੀਂ ਜਮਾਤ ਪਾਸ। ਉਹਨਾਂ ਨੂੰ ਵਿੱਤੀ ਸਾਖਰਤਾ ਅਤੇ ਜਾਗਰੂਕਤਾ ਨੂੰ ਉਤਸ਼ਾਹਿਤ ਕਰਨ ਲਈ ਪਹਿਲੇ ਤਿੰਨ ਸਾਲਾਂ ਲਈ ਵਜ਼ੀਫਾ ਮਿਲੇਗਾ। ਆਪਣੀ ਸਿਖਲਾਈ ਪੂਰੀ ਕਰਨ ਤੋਂ ਬਾਅਦ ਇਹਨਾਂ ਔਰਤਾਂ ਨੂੰ ਐਲਆਈਸੀ ਵਿਕਾਸ ਅਫਸਰ ਵਜੋਂ ਅਸਾਮੀਆਂ ਲਈ ਯੋਗਤਾ ਪੂਰੀ ਕਰਨ ਦਾ ਮੌਕਾ ਮਿਲੇਗਾ। ਪਹਿਲੇ ਸਾਲ ਸੱਤ ਹਜ਼ਾਰ ਰੁਪਏ ਦਿੱਤੇ ਜਾਣਗੇ, ਦੂਜੇ ਸਾਲ ਵਿੱਚ ਛੇ ਹਜ਼ਾਰ ਰੁਪਏ, ਬਸ਼ਰ ਬਸ਼ਰਤੇ ਕਿ ਪਹਿਲੇ ਵਜ਼ੀਫੇ ਵਾਲੇ ਸਾਲ ਵਿੱਚ ਪੂਰੀਆਂ ਹੋਈਆਂ ਘੱਟੋ ਘੱਟ ਪੈਂਹਠ ਪ੍ਰਤੀਸ਼ਤ ਨੀਤੀਆਂ ਦੂਜੇ ਵਜ਼ੀਫੇ ਵਾਲੇ ਸਾਲ ਦੇ ਅਨੁਸਾਰੀ ਮਹੀਨੇ ਦੇ ਅੰਤ ਤੱਕ ਲਾਗੂ ਹੋਣ। ਤੀਜੇ ਸਾਲ ਵਿੱਚ ਪੰਜ ਹਜ਼ਾਰ ਰੁਪਏ, ਦੂਜੇ ਸਾਲ ਵਿੱਚ ਛੇ ਹਜ਼ਾਰ ਰੁਪਏ, ਬਸ਼ਰਤੇ ਕਿ ਪਹਿਲੇ ਵਜ਼ੀਫੇ ਵਾਲੇ ਸਾਲ ਵਿੱਚ ਪੂਰੀਆਂ ਹੋਈਆਂ ਘੱਟੋ ਘੱਟ ਪੈਂਹਠ ਪ੍ਰਤੀਸ਼ਤ ਨੀਤੀਆਂ ਦੂਜੇ ਵਜ਼ੀਫੇ ਨਾਲ ਸਾਲ ਦੇ ਅਨੁਸਾਰੀ ਮਹੀਨੇ ਦੇ ਅੰਤ ਤੱਕ ਲਾਗੂ ਹੋਣ। ਤੀਜੇ ਸਾਲ ਵਿੱਚ ਪੰਜ ਹਜ਼ਾਰ ਰੁਪਏ, ਬਸ਼ਰਤੇ ਕਿ ਦੂਜੇ ਵਜ਼ੀਫੇ ਵਾਲੇ ਸਾਲ ਵਿੱਚ ਪੂਰੀਆਂ ਹੋਈਆਂ ਘੱਟੋ ਘੱਟ ਪੈਂਹਠ ਪ੍ਰਤੀਸ਼ਤ ਨੀਤੀਆਂ ਤੀਜੇ ਵਜ਼ੀਫੇ ਵਾਲੇ ਸਾਲ ਦੇ ਅਨੁਸਾਰੀ ਮਹੀਨੇ ਦੇ ਅੰਤ ਤੱਕ ਲਾਗੂ ਹੋਣ। ਅਰਜ਼ੀ ਦੀ ਮਿਤੀ ਤੇ ਘੱਟੋ ਘੱਟ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਹੈ। ਦਾਖਲੇ ਦੇ ਸਮੇਂ ਅਧਿਕਤਮ ਉਮਰ ਸੱਤਰ ਸਾਲ ਹੋਵੇਗੀ। ਯੋਜਨਾ ਅਧੀਨ ਕਿਸੇ ਵੀ ਵਿਅਕਤੀ ਦੀ ਨਿਗਮ ਦੇ ਕਰਮਚਾਰੀ ਵਜੋਂ ਨਿਯੁਕਤੀ ਨੂੰ ਤਨਖਾਹ ਵਾਲੀ ਨਿਯੁਕਤੀ ਨਹੀਂ ਮੰਨਿਆ ਜਾਵੇਗਾ।